ਆਓ ਤੁਹਾਨੂੰ ਮੈਂ ਬਾਤ ਸੁਣਾਵਾਂ ਬਾਬੇ ਬੋਤੇ ਗਰਜਿਆਂ ਦੀ, ਸੁੱਖਾ ਸਿੰਘ ਮਹਿਤਾਬ ਸਿੰਘ ਤੇ ਬੰਦੇ ਬਹਾਦਰ ਵਰਗਿਆਂ ਦੀ।
ਹਰਮੰਦਰ ਵਿੱਚ ਪਹੁੰਚ ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ ਏ, ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ।
ਹੋ ਆਓ ਤੁਹਾਨੂੰ ਮੈਂ ਬਾਤ ਸੁਣਾਵਾਂ ਬਾਬੇ ਬੋਤੇ ਗਰਜਿਆਂ ਦੀ, ਸੁੱਖਾ ਸਿੰਘ ਮਹਿਤਾਬ ਸਿੰਘ ਤੇ ਬੰਦੇ ਬਹਾਦਰ ਵਰਗਿਆਂ ਦੀ।
ਹਰਮੰਦਰ ਵਿੱਚ ਪਹੁੰਚ ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ ਏ, ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ।
ਹੋ ਬਾਬੇ ਦੀਪ ਸਿੰਘ ਵਾਹੀ ਲੀਕਰ ਜੰਗ ਮੈਦਾਨੇ ਜਾਵਣ ਲਈ, ਉਹੀ ਪੱਟਿਓ ਪੈਰ ਜਿਨ੍ਹਾਂ ਨੂੰ ਚਾਅ ਸ਼ਹਾਦਤ ਪਾਵਣ ਲਈ।
ਰੋਹ ਨਾਲ ਭਰਿਆ ਸਭ ਦਾ ਸੀਨਾ, ਦੇਖ ਜੈਕਾਰਾ ਛੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ।
ਓ ਮਹਾਰਾਜਾ ਰਣਜੀਤ ਸਿੰਘ ਦੇ ਚਰਚੇ ਚਾਰ ਚੁਫੇਰੇ ਨੇ, ਸ਼ੇਰ ਪਾੜਦਾ ਬਿਨਾਂ ਸ਼ਸਤਰੋਂ ਹਰੀ ਸਿੰਘ ਦੇ ਜੇਰੇ ਨੇ।
ਬੁੜਕ ਮਾਰੀ ਅਫਗਾਨਾ ਵਾਲਾ ਕੰਡਾ ਜਿਸ ਨੇ ਕੱਢਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ।
ਓ 20ਵੀਂ ਸਦੀ ਮਹਾਨ ਸੂਰਮਾ ਜਿਸ ਨੇ ਰੁਤਬਾ ਪਾਇਆ ਏ, ਸਿੰਘ ਜਰਨੈਲ ਉਹ ਭਿੰਡਰਾਂ ਵਾਲੇ ਦਿੱਲੀ ਤਖਤ ਹਲਾਇਆ ਏ।
ਆਖੇ ਲੱਗ ਜਿਸ ਦੇ ਬਰਗਾੜੀ ਘਰ ਜਵਾਨੀਆਂ ਛੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ।
ਓ ਆਇਆ ਜਦ ਏ 2021 ਲਾਲ ਕਿਲੇ ਤੇ ਚੜ੍ਹ ਗਏ ਸੀ, ਲਾਏ ਦਿੱਲੀ ਬਾਹਰ ਮੋਰਚੇ ਧੁੱਸ ਦੇ ਅੰਦਰ ਵੜ ਗਏ ਸੀ।
ਝੂਲਦੇ ਵੇਖ ਨਿਸ਼ਾਨ ਕੇਸਰੀ ਮਨ ਖੁਸ਼ੀ ਨਾਲ ਰੱਜਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਹਿੱਕ ਵੈਰੀ ਦੀ ਗੱਡਿਆ ਏ।